ਗੁਫ਼ਤਗੂ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਸਾਡੇ ਸਮਾਜ ਵਿੱਚ ਔਰਤ ਦੀ ਸਥਿਤੀ ਸਮੇਂ-ਸਮੇਂ ਤੇ ਬਦਲਦੀ ਰਹੀ ਹੈ। ਕਿਸੇ ਸਮੇਂ ਔਰਤ ਨੂੰ ਪੈਰ ਦੀ ਜੁੱਤੀ ਵੀ ਕਿਹਾ ਗਿਆ ਤੇ ਕਦੇ ਔਰਤ ਨੂੰ ਦੇਵੀ ਦਾ ਦਰਜਾ ਵੀ ਦਿੱਤਾ ਗਿਆ। ਸਾਹਿਤਕਾਰਾਂ ਨੇ ਵੀ ਆਪਣੇ ਸਾਹਿਤ ਵਿੱਚ ਔਰਤ ਨੂੰ ਉਵੇਂ-ਉਵੇਂ ਹੀ ਪੇਸ਼ ਕੀਤਾ, ਜਿਵੇਂ-ਜਿਵੇਂ ਸਮਾਜ ਵਿੱਚ ਔਰਤ ਦੀ ਸਥਿਤੀ ਵਿੱਚ ਬਦਲਾਅ ਆਉਂਦਾ ਗਿਆ। ਕੀ ਅੱਜ ਦੇ ਸਮੇਂ ਵਿੱਚ ਔਰਤ ਸਹੀ ਮਾਇਨੇ ਵਿੱਚ ਆਜ਼ਾਦ ਹੈ? ਔਰਤ ਦੇ ਲਈ ਆਜ਼ਾਦੀ ਦਾ ਮਤਲਬ ਕੀ ਹੁੰਦਾ ਹੈ? ਔਰਤ ਦੀ ਸਥਿਤੀ ਵਿੱਚ ਕਿੰਨਾ ਕੁ ਬਦਲਾਵ ਆਇਆ ਹੈ? ਇਹਨਾਂ ਸਾਰਿਆਂ ਮੁੱਦਿਆਂ ਤੇ ਅੱਜ ਅਸੀਂ ਗੁਫ਼ਤਗੂ ਕਰਾਂਗੇ ਮੈਡਮ ਸੁਖਵਿੰਦਰ ਅੰਮ੍ਰਿਤ ਦੇ ਨਾਲ। ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਮਿਹਰਬਾਨੀ।
ਜੀ। ਮੈਡਮ, ਤੁਸੀਂ ਉਹ ਵੀ ਸਮਾਂ ਵੇਖਿਆ ਜਦੋਂ ਤੁਹਾਡੇ ਗੀਤਾਂ ਦੀ ਕਾਪੀ ਨੂੰ ਸਾੜ ਦਿੱਤਾ ਗਿਆ ਸੀ। ਉਹ ਸਮਾਂ ਜਦੋਂ ਗੀਤ ਲਿਖਣਾ ਜਾਂ ਗੀਤ ਬੋਲਣਾ ਔਰਤ ਦੇ ਲਈ ਇੱਕ ਅਪਰਾਧ ਮੰਨਿਆ ਗਿਆ ਸੀ। ਤੇ ਤੁਸੀਂ ਅੱਜ ਦਾ ਸਮਾਂ ਵੀ ਵੇਖ ਰਹੇ ਹੋ, ਕੀ ਫਰਕ ਮਹਿਸੂਸ ਕਰਦੇ ਹੋ ਔਰਤ ਦੀ ਸਥਿਤੀ ਵਿੱਚ?
ਮੈਂ ਇੱਦਾਂ ਸੋਚਦੀ ਹਾਂ ਵੀ ਜਦੋਂ ਮੇਰੇ ਵਕਤ ਮੇਰੀ ਜਿਹੜੀ ਮਾਂ ਸੀ, ਉਹ ਅਨਪੜ੍ਹ ਸੀਗੀ ਅਤੇ ਬਹੁਤ ਦੱਬੀ ਹੋਈ ਔਰਤ ਸੀਗੀ ਉਹ। ਜਿਵੇਂ ਉਹਨੂੰ ਮੇਰੇ ਪਿਤਾ ਜੀ ਨੇ ਜਿਵੇਂ ਦਬਾ ਕੇ ਰੱਖਿਆ ਹੋਇਆ ਸੀ ਜਾਂ ਉਹਦਾ ਜਿਵੇਂ ਮੇਰਾ ਦਾਦਕਾ ਪਰਿਵਾਰ ਸੀਗਾ। ਅਤੇ ਫਿਰ ਜਦੋਂ ਮੈਂ ਵੱਡੀ ਹੋਈ ਤਾਂ ਮੈਂ ਦੇਖਿਆ ਵੀ ਹੌਲੀ ਹੌਲੀ ਫਰਕ ਪੈ ਰਿਹਾ। ਤਾਂ ਜਿਹੜਾ ਮੈਂ ਆਪਣੀ ਧੀ ਦਾ ਪਾਲਣ ਪੋਸ਼ਣ ਕੀਤਾ, ਬਹੁਤ ਵੱਖਰੀ ਤਰ੍ਹਾਂ ਕੀਤਾ। ਤਾਂ ਮੈਂ ਉਹਨੂੰ ਕਿਹਾ ਵੀ ਤੂੰ ਪੁੱਤ ਪੜ੍ਹਿਆ ਲਿਖਿਆ ਕਰ, ਅਤੇ ਉਹ ਵੀ ਜਾਣੀ ਕਿ ਮੇਰੇ ਨਾਲ ਲੱਗ ਕੇ ਥੋੜ੍ਹਾ ਜਿਹਾ ਲੱਗ ਗਈ ਲਿਖਣ, ਅਤੇ ਮੈਂ ਉਹਨੂੰ ਉਤਸ਼ਾਹਿਤ ਕਰਨ ਲੱਗੀ ਵੀ ਤੂੰ ਹੋਰ ਲਿਖਿਆ ਕਰ, ਹੋਰ ਸੋਹਣਾ ਲਿਖਿਆ ਕਰ। ਇਸ ਤਰ੍ਹਾਂ ਹੁਣ ਜਦੋਂ ਮੇਰੀ ਗਾਹਾਂ ਅਗਲੀ ਪੀੜ੍ਹੀ ਆ, ਮੇਰੀ ਦੋਹਤੀ ਆ, ਮੇਰੀ ਪੋਤੀ ਆ ਨਾ, ਅਤੇ ਉਹ ਉਹਨਾਂ ਨੂੰ ਹੋਰ ਵੀ ਤਰ੍ਹਾਂ ਵਧੀਆ ਤਰ੍ਹਾਂ ਪਾਲ ਰਹੀਆਂ ਨੇ। ਅਤੇ ਇਸ ਤਰ੍ਹਾਂ ਮੈਂ ਨਿੱਜੀ ਤੌਰ 'ਤੇ ਜਦੋਂ ਮਹਿਸੂਸ ਕਰਦੀ ਹਾਂ ਆਪਣੇ ਜੀਵਨ ਨੂੰ ਦੇਖਦੇ ਹੋਏ, ਤਾਂ ਮੈਨੂੰ ਲੱਗਦਾ ਵੀ ਹੌਲੀ ਹੌਲੀ ਔਰਤ ਦੀ ਸਥਿਤੀ ਪੀੜ੍ਹੀ ਦਰ ਪੀੜ੍ਹੀ ਬਦਲ ਰਹੀ ਆ। ਔਰ ਜੋ 50 ਸਾਲ ਪਹਿਲਾਂ ਸੀਗੀ ਸਾਡੀਆਂ ਔਰਤਾਂ ਦੀ ਸਥਿਤੀ, ਉਹ ਹੁਣ ਨਹੀਂ ਹੈਗੀ, ਕਾਫੀ ਬਦਲੀ ਆ। ਔਰ ਅੱਜ ਤੋਂ 50 ਸਾਲ ਬਾਅਦ ਤੁਸੀਂ ਸੋਚੋ ਵੀ ਕਿੰਨੀ ਸੋਹਣੀ ਹੋ ਜੂਗੀ। ਤਾਂ ਬਹੁਤ ਉਮੀਦਾਂ ਨੇ ਕਿ ਹੌਲੀ ਹੌਲੀ ਔਰਤ ਨੂੰ ਇੱਕ ਇਨਸਾਨ ਵਰਗਾ ਦਰਜਾ, ਇੱਕ ਪੁਰਸ਼ ਦੇ ਬਰਾਬਰ ਦਾ ਦਰਜਾ ਪ੍ਰਾਪਤ ਹੋ ਜੂਗਾ, ਇਸ ਤਰ੍ਹਾਂ ਮੈਂ ਸੋਚਦੀ ਹਾਂ।
ਮੈਮ, ਕੀ ਕਾਰਨ ਤੁਹਾਨੂੰ ਲੱਗਦੇ ਆ ਕਿ ਔਰਤ ਨੂੰ ਹਰ ਇੱਕ ਅਧਿਕਾਰ ਲੈਣ ਦੇ ਲਈ ਇੱਕ ਲੜਾਈ ਲੜਨੀ ਪੈਂਦੀ ਹੈ? ਜੇਕਰ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਫਰੋਲੀਏ ਤਾਂ ਔਰਤ ਨੂੰ ਅਧਿਕਾਰ ਮਿਲਦੇ ਨਹੀਂ, ਉਹਨੂੰ ਖੋਹਣੇ ਪੈਂਦੇ ਆ, ਜਾਂ ਇਹ ਕਹਿ ਲਓ ਕਿ ਉਹਨੂੰ ਲੜ ਕੇ, ਸੰਘਰਸ਼ ਕਰਕੇ ਲੈਣੇ ਪੈਂਦੇ ਆ।
ਹਾਂਜੀ, ਮੈਂ ਦੇਖਦੀ ਹਾਂ ਵੀ ਜਿਵੇਂ ਆਪਾਂ ਪੜ੍ਹਦੇ ਹਾਂ ਹੈ ਨਾ ਜਾਂ ਸੁਣਦੇ ਹਾਂ, ਤਾਂ ਵੀ ਜਿਵੇਂ ਪ੍ਰਾਚੀਨ ਕਾਲ ਸੀ ਜਿਹੜਾ ਮਨੁੱਖਤਾ ਦਾ, ਵੀ ਉਦੋਂ ਕਹਿੰਦੇ ਵੀ ਮਾਤਰੀ ਪ੍ਰਧਾਨ ਸਮਾਜ ਸੀਗਾ ਹੈ ਨਾ। ਉਹਦੇ ਸਬੂਤ ਮਿਲਦੇ ਆ ਵੀ ਜਿਹੜਾ ਔਰਤ ਪੁਰਸ਼ ਦਾ ਜਿਹੜਾ ਦਰਜਾ ਸੀ ਉਹ ਸਮਾਨਤਾ ਵਾਲਾ ਸੀਗਾ, ਪਰ ਪ੍ਰਧਾਨਗੀ ਸੀ ਜਿਹੜੀ ਮੁੱਖ ਜਿਹੜੀ ਮੈਂਬਰ ਹੁੰਦੀ ਸੀਗੀ ਉਹ ਔਰਤ ਹੁੰਦੀ ਸੀਗੀ, ਮਾਂ ਹੁੰਦੀ ਸੀ ਘਰ ਦੀ। ਅਤੇ ਜਿਹੜਾ ਅਰਧ ਨਾਰੀਸ਼ਵਰ ਦਾ ਜਿਹੜਾ ਸ਼ਿਵ ਦਾ ਆਪਣਾ ਸਰੂਪ ਆ, ਉਹ ਵੀ ਔਰਤ ਅਤੇ ਪੁਰਸ਼ ਦਾ ਜਿਹੜਾ ਸਮਾਨਤਾ ਦਾ ਹੀ ਪ੍ਰਤੀਕ ਆ, ਹੈ ਨਾ। ਪਰ ਫਿਰ ਕਹਿੰਦੇ ਉਦੋਂ ਵੀ ਜਿਹੜੀ ਨਾ ਸਾਡੇ ਜਿਹੜੀ ਸੰਪਤੀ ਆ ਜਾਂ ਧਨ ਦੌਲਤ ਉਹਦੇ ਉਹ ਸਥਾਈ ਨਹੀਂ ਸੀ ਹੁੰਦੀ ਕੋਈ ਵੀ। ਤਾਂ ਪਰ ਹੌਲੀ ਹੌਲੀ ਇੱਦਾਂ ਹੋਇਆ ਵੀ ਮਨੁੱਖ ਜਿਵੇਂ ਆਪਣੀ ਆਕਾਂਖਿਆਵਾਦੀ ਜਿਹੜੀ ਉਹਦੀ ਪ੍ਰਕਿਰਤੀ ਆ, ਤਾਂ ਉਹਨੇ ਜਾਇਦਾਦਾਂ ਬਣਾਉਣੀਆਂ ਸ਼ੁਰੂ ਕਰਤੀਆਂ, ਕਬਜ਼ਾ ਕਰਨਾ ਸ਼ੁਰੂ ਕਰਤਾ। ਸੋ ਇਸ ਹੋੜ ਦੇ ਵਿੱਚ ਹੱਦਾਂ ਸਰਹੱਦਾਂ ਉਸਰਨ ਲੱਗੀਆਂ, ਲੜਾਈਆਂ ਯੁੱਧ ਹੋਣ ਲੱਗੇ, ਜਾਨਾਂ ਜਾਣ ਲੱਗੀਆਂ ਅਤੇ ਔਰਤਾਂ 'ਤੇ ਹਮਲੇ ਹੋਣ ਲੱਗੇ, ਕਿਉਂਕਿ ਜਿਹੜਾ ਪੁਰਸ਼ ਸੀਗਾ ਉਹ ਸਰੀਰਕ ਸ਼ਕਤੀ ਉਹਦੇ ਕੋਲ ਜ਼ਿਆਦਾ ਸੀਗੀ, ਸੋ ਉਹਦਾ ਉਹ ਜਾਣੀ ਦੁਰਪ੍ਰਯੋਗ ਕਰਨ ਲੱਗਿਆ। ਸੋ ਫਿਰ ਜਦੋਂ ਔਰਤਾਂ 'ਤੇ ਹਮਲੇ ਹੋਣ ਲੱਗੇ ਤਾਂ ਜਿਹੜੇ ਪੁਰਸ਼ ਸੀਗੇ ਉਹਨਾਂ ਨੇ ਮਤਲਬ ਇੱਦਾਂ ਦੇ ਇੱਕ ਕਾਇਦਿਆਂ ਦੇ ਵਿੱਚ ਜਕੜਤਾ ਔਰਤ ਨੂੰ, ਇੱਕ ਵੀ ਸੁਰੱਖਿਆ ਦੇ ਬਹਾਨੇ ਵੀ ਤੁਸੀਂ ਘਰ ਦੀ ਚਾਰ ਦੀਵਾਰੀ 'ਚ ਰਹਿਣਾ, ਬਾਹਰ ਨਹੀਂ ਨਿਕਲਣਾ, ਹੈ ਨਾ, ਵੀ ਉਹਦਾ ਕਾਰਜ ਖੇਤਰ ਵੀ ਇੱਕ ਸੀਮਤ ਕਰ ਦਿੱਤਾ ਗਿਆ। ਫਿਰ ਜਿਹੜਾ ਪੁਰਸ਼ ਸੀਗਾ, ਜਿਹੜੇ ਸੱਤਾਧਾਰੀ ਪੁਰਸ਼ ਸੀਗੇ, ਉਹਨਾਂ ਨੇ ਇੱਦਾਂ ਰਵਾਇਤਾਂ ਇੱਦਾਂ ਦੀਆਂ ਬਣਾਈਆਂ ਵੀ ਔਰਤ ਬਿਲਕੁਲ ਹੀ ਬੇਬੱਸ ਹੋ ਕੇ ਰਹਿ ਗਈ, ਔਰ ਜਿਹੜੇ ਪੁਰਸ਼ਾਂ ਨੂੰ ਬਹੁਤ ਨਜਾਇਜ਼ ਖੁੱਲ੍ਹਾਂ ਮਿਲੀਆਂ, ਉਹਨਾਂ ਨੂੰ ਜਿਵੇਂ ਬਹੁ ਵਿਆਹ ਦਾ ਹੈ ਨਾ ਉਹਨਾਂ ਨੇ ਖੁੱਲ੍ਹ ਪ੍ਰਾਪਤ ਕੀਤੀ, ਤਾਂ ਨਿੱਕੀਆਂ ਨਿੱਕੀਆਂ ਬਾਲੜੀਆਂ ਨੂੰ ਆਪਣੇ ਜਿਹੜੇ ਰਾਜੇ ਮਹਾਰਾਜੇ ਸੀਗੇ, ਜਗੀਰਦਾਰ ਸੀ, ਉਹ ਹਰਮਾਂ 'ਚ ਲਿਆ ਕੇ ਰੱਖਣ ਲੱਗ ਗਏ, ਕਿੰਨੇ ਕਿੰਨੇ ਵਿਆਹ ਹੋਣ ਲੱਗੇ ਇੱਕ ਇੱਕ ਪੁਰਸ਼ ਦੇ। ਅਤੇ ਇਸ ਤਰ੍ਹਾਂ ਜਿਹੜੀ ਉਹ ਜਿਹਨੂੰ ਕਿਸੇ ਵੇਲੇ ਦੇਵੀ ਵਾਂਗੂ ਪੂਜਿਆ ਜਾਂਦਾ ਸੀ ਔਰਤ ਨੂੰ, ਤਾਂ ਉਹਦਾ ਜਿਹੜਾ ਦਰਜਾ ਸੀਗਾ ਉਹ ਦੇਵੀ ਤੋਂ ਮਤਲਬ ਉਹ ਨਿੱਘਰਦਾ ਨਿੱਘਰਦਾ ਦਾਸੀ ਤੱਕ, ਸੇਵਕਾ ਤੱਕ ਆ ਗਿਆ। ਔਰ ਜਿਹੜੇ ਸੱਤਾਧਾਰੀ ਪੁਰਸ਼ ਸੀਗੇ ਜਾਂ ਉਹਨਾਂ ਨੇ ਮਤਲਬ ਉੱਚਤਾ ਵਾਲਾ ਦਰਜਾ ਪ੍ਰਾਪਤ ਕਰ ਲਿਆ, ਉਹ ਪਰਮੇਸ਼ਰ ਦਾ ਸਮਾਨ ਕਿਹਾ ਜਾਣ ਲੱਗਾ ਵੀ ਪਤੀ ਪਰਮੇਸ਼ਰ ਆ, ਔਰ ਉਹ ਸਵਾਮੀ ਬਣ ਗਿਆ, ਮਾਲਕ ਬਣ ਗਿਆ ਔਰਤ ਦਾ। ਸੋ ਇਸ ਤਰ੍ਹਾਂ ਜਿਹੜਾ ਔਰਤ ਦੀ ਹਾਲਤ ਬਹੁਤ ਦਿਨੋਂ ਦਿਨ ਨਿੱਘਰਦੀ ਗਈ, ਨਿੱਘਰਦੀ ਗਈ, ਔਰ ਹੁਣ ਤੱਕ ਉਹ ਨਿੱਘਰਦੀ ਹੋਈ ਜਾ ਰਹੀ ਆ। ਹੁਣ ਵੀ ਮਤਲਬ 200 ਸਾਲ ਪਹਿਲਾਂ ਸਾਡੇ ਇੱਕ ਨਾਰੀਵਾਦੀ ਅੰਦੋਲਨ ਜਿਹੜੇ ਸ਼ੁਰੂ ਹੋਏ ਆ, ਜਾਗਰਤੀ ਆਈ ਆ, ਔਰਤਾਂ ਨੇ ਆਪਣੇ ਹੱਕ ਮੰਗਣੇ ਸ਼ੁਰੂ ਕੀਤੇ, ਹੈ ਨਾ। ਪਹਿਲਾਂ ਤਾਂ ਨਾ ਉਹਨੂੰ ਕੋਈ ਵੋਟ ਦਾ ਅਧਿਕਾਰ ਸੀਗਾ, ਨਾ ਕੋਈ, ਸੋ ਬਹੁਤ ਮਾੜੀ ਹਾਲਤ ਸੀਗੀ। ਹੁਣ ਹੌਲੀ ਹੌਲੀ ਔਰਤ ਜਾਗਰੂਕ ਹੋਈ ਆ ਨਾ, ਪੜ੍ਹਨ ਲਿਖਣ ਦੇ ਮੌਕੇ ਮਿਲੇ ਆ ਉਹਨੂੰ, ਤਾਂ ਨੌਕਰੀ ਕਰਨ ਲੱਗੀ ਆ, ਆਪਣਾ ਪੈਰਾਂ 'ਤੇ ਖੜ੍ਹੀ ਹੋਣ ਲੱਗੀ ਆ, ਤਾਂ ਹੌਲੀ ਹੌਲੀ ਹੁਣ ਸਥਿਤੀ ਸੁਧਰਨ ਲੱਗੀ ਆ।
ਜੀ।
ਮੈਮ, ਕਿਹਾ ਜਾਂਦਾ ਹੈ ਕਿ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਦਾਜ ਪ੍ਰਥਾ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਸੱਸਾਂ ਹੀ ਨੂੰਹਾਂ ਨੂੰ ਤੰਗ ਕਰਦੀਆਂ ਨੇ। ਜੇਕਰ ਔਲਾਦ ਨਾ ਹੋਵੇ ਤਾਂ ਜ਼ਿਆਦਾਤਰ ਔਰਤਾਂ ਹੀ ਤਾਨੇ ਮਾਰਦੀਆਂ ਨੇ। ਜੇਕਰ ਕੋਈ ਵਿਧਵਾ ਹੋ ਜਾਵੇ ਤਾਂ ਰਸਮਾਂ, ਰੀਤਾਂ, ਰਿਵਾਜਾਂ ਦੇ ਵਿੱਚ ਔਰਤ ਨੂੰ ਬੈਠਣ ਦੀ ਜੇ ਮਨਾਹੀ ਹੁੰਦੀ ਹੈ ਤਾਂ ਔਰਤਾਂ ਹੀ ਜ਼ਿਆਦਾ ਉਹ ਮਨਾਹੀ ਜਾਂ ਪਾਬੰਦੀਆਂ ਲਗਾਉਂਦੀਆਂ ਨੇ। ਔਰਤ ਹੀ ਔਰਤ ਦੀ ਦੁਸ਼ਮਣ ਹੈ, ਤੁਹਾਨੂੰ ਲੱਗਦਾ ਹੈ ਕਿੰਨੀ ਕੁ ਸੱਚਾਈ ਹੈ ਇਸ ਵਿੱਚ? ਤੇ ਜੇ ਵਾਕਈ ਇਸ ਵਿੱਚ ਸੱਚਾਈ ਹੈ, ਅਜਿਹੀ ਸਥਿਤੀ ਕਿਉਂ ਹੈ ਕਿ ਔਰਤ ਔਰਤ ਨੂੰ ਕਿਸੇ ਇੱਕ ਸਥਿਤੀ ਵਿੱਚ ਆ ਕੇ ਪਸੰਦ ਨਹੀਂ ਕਰਦੀ?
ਮੈਂ ਇਹਦੇ ਦੋ ਕਾਰਨ ਮੰਨਦੀ ਹਾਂ ਜਦੋਂ ਮੈਂ ਸੋਚਦੀ ਹਾਂ ਨਾ, ਮੈਂ ਵੀ ਜੇ, ਕਿਉਂਕਿ ਆਪਾਂ ਸਾਰੇ ਸੋਚਦੇ ਰਹਿੰਦੇ ਵੀ ਇੱਦਾਂ ਕਿਉਂ, ਹੈ ਨਾ, ਵੀ ਜਿਵੇਂ ਘਰਾਂ ਦੇ ਵਿੱਚ ਸਾਡੇ ਨਾਲ ਵਿਹਾਰ ਹੁੰਦਾ ਵਾ, ਹੈ ਨਾ, ਸਾਡੀਆਂ ਸੱਸਾਂ ਮਾਵਾਂ ਜਾਂ ਵੱਲੋਂ ਜਾਂ ਕਿਤੇ ਹੋਰ ਦਫ਼ਤਰਾਂ ਦੇ ਵਿੱਚ ਕਲੀਗਸ ਵੱਲੋਂ ਜਾਂ ਕਿਵੇਂ ਸੁਣਨ 'ਚ ਆਉਂਦਾ। ਇੱਕ ਤਾਂ ਮੈਂ ਸੋਚਦੀ ਹਾਂ ਵੀ ਜਿਹੜੀ ਪਿੱਤਰੀ ਸਾਡੀ ਸੱਤਾ ਵਾ ਨਾ, ਉਹਦੇ ਪ੍ਰਭਾਵ ਦੇ ਵਿੱਚ ਆ, ਉਹਦੇ ਅਨੁਸਾਰ ਚੱਲਦੀ ਆ ਔਰਤ। ਮਤਲਬ ਉਹਦੀ ਮਾਨਸਿਕਤਾ ਇੱਦਾਂ ਬਣਾਈ ਗਈ ਆ ਵੀ ਉਹ ਸਾਰੇ ਕਾਸੇ ਨੂੰ ਉਹਦੀ ਅਚੇਤੇ ਹੀ ਉਹ ਸਾਰੇ ਕਬੂਲ ਕਰ ਚੁੱਕੀ ਆ ਵੀ ਇਹ ਇੱਦਾਂ ਹੀ ਚੱਲਣਾ ਵਾ, ਵੀ ਜੇ ਮੇਰੀ ਸੱਸ ਨੇ ਮੈਨੂੰ ਮੇਰੇ 'ਤੇ ਇੱਦਾਂ ਮੈਨੂੰ ਬੰਦਿਸ਼ਾਂ ਦੇ ਵਿੱਚ ਰੱਖਿਆ, ਵੀ ਹੁਣ ਮੇਰਾ ਵੀ ਫਰਜ਼ ਬਣਦਾ ਵੀ ਮੈਂ ਆਪਣੀ ਨੂੰਹ 'ਤੇ ਵੀ ਉਹ ਸਾਰੀਆਂ ਬੰਦਿਸ਼ਾਂ ਲਾਵਾਂ, ਵੀ ਜੇ ਜਿਹੜੀ ਆਜ਼ਾਦੀ ਮੈਨੂੰ ਨਹੀਂ ਮਿਲੀ ਤੇ ਉਹ ਮੇਰੀਆਂ ਨੂੰਹਾਂ ਧੀਆਂ ਨੂੰ ਨਾ ਮਿਲੇ, ਹੈ ਨਾ। ਔਰ ਜਿਹੜੀਆਂ ਬਾਕੀ ਆਪਾਂ ਕਹਿੰਦੇ ਹਾਂ ਵੀ ਹਰ ਥਾਂ 'ਤੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਵੀ, ਹੈ ਨਾ, ਔਰਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਜਿਨ੍ਹਾਂ ਦੇ, ਉਹ ਬਸ ਉਹ ਪਾਵਰ ਦਾ ਇੱਕ ਖੇਲ ਹੈਗਾ, ਹੈ ਨਾ, ਵੀ ਜਿਹਦੇ ਹੱਥ ਦੇ ਵਿੱਚ ਪਾਵਰ ਆ ਜਾਂਦੀ ਆ, ਉਹ ਦੂਜੇ ਨੂੰ ਦਬਾਉਣਾ ਸ਼ੁਰੂ ਕਰ ਦਿੰਦਾ। ਇਹਦੇ ਵਿੱਚ ਮੈਨੂੰ ਲੱਗਦਾ ਕਿ ਔਰਤਾਂ ਅਤੇ ਪੁਰਸ਼ਾਂ ਦੀ ਮਾਨਸਿਕਤਾ ਬਰਾਬਰ ਆ। ਸੋ ਬਰਾਬਰ ਦਾ ਰੋਲ ਆ ਉਹਨਾਂ ਦਾ। ਉਹ ਜਿਵੇਂ ਪੁਰਸ਼ ਕਰਦੇ ਨੇ, ਉਹ ਪੁਰਸ਼ ਵੀ ਆਪਣੇ ਛੋਟੇ ਤੋਂ ਮਤਲਬ ਦੂਜਿਆਂ ਨੂੰ ਨਾਲ ਦਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਵੀ ਚੌਧਰ ਸਾਡੇ ਕੋਲ ਹੀ ਰਵੇ, ਇੱਕ ਚੌਧਰ ਦਾ ਹੀ ਰੌਲਾ ਵਾ, ਹੈ ਨਾ। ਇਸੇ ਤਰ੍ਹਾਂ ਹੀ ਔਰਤਾਂ ਕਰਦੀਆਂ ਨੇ। ਔਰ ਦੂਜੀ ਗੱਲ ਆ ਵੀ ਇਹਦੇ ਵਿੱਚ ਉਹ ਅਸੁਰੱਖਿਅਤ ਮਹਿਸੂਸ ਕਰਦੀਆਂ, ਮੈਂ ਸੋਚਦੀ ਹਾਂ ਵੀ ਜੇਕਰ ਇਹ ਸਾਡੇ ਹੱਥ ਵਿੱਚ ਜੋ ਕੁਛ ਆ ਗਿਆ, ਵੀ ਇਹ ਸਾਡੇ ਕੋਲੋਂ ਕਿਤੇ ਖੁੱਸ ਨਾ ਜਾਵੇ, ਦੂਜੀਆਂ ਔਰਤਾਂ 'ਚ ਨਾ ਵੰਡਿਆ ਜਾਵੇ, ਵੀ ਅਸੀਂ ਕਿਤੇ ਫੇਰ ਉਹ ਆਪਣੀ ਪਹਿਲਾਂ ਵਾਲੀ ਸਥਿਤੀ 'ਚ ਨਾ ਚਲੇ ਜਾਈਏ। ਸੋ ਜਿਨ੍ਹਾਂ ਦੇ ਕੋਲ ਥੋੜ੍ਹੀ ਜਿਹੀ ਪਾਵਰ ਆ ਜਾਂਦੀ ਆ, ਫਿਰ ਉਹ ਦੂਜਿਆਂ ਨੂੰ ਕੰਟਰੋਲ ਕਰਨ ਲੱਗ ਪੈਂਦੇ ਆ ਜਾਂ ਉਹਨਾਂ ਦਾ ਦਮਨ ਕਰਨਾ, ਸ਼ੋਸ਼ਣ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਇਹ ਮਨੁੱਖੀ ਪ੍ਰਵਿਰਤੀ ਹੈ, ਮੈਂ ਮੰਨਦੀ ਹਾਂ।
ਮੈਮ, ਅਕਸਰ ਹੀ ਔਰਤ ਦੀ ਆਜ਼ਾਦੀ ਦੀ ਗੱਲ ਚੱਲਦੀ ਹੈ, ਸਾਹਿਤਕਾਰ ਵੀ ਔਰਤ ਦੀ ਆਜ਼ਾਦੀ ਨੂੰ ਲੈ ਕੇ ਆਪਣਾ ਆਪਣਾ ਪੱਖ ਪੇਸ਼ ਕਰਦੇ ਨੇ। ਤੁਹਾਡੀ ਨਜ਼ਰ ਵਿੱਚ ਔਰਤ ਦੀ ਆਜ਼ਾਦੀ ਦਾ ਮਤਲਬ ਕੀ ਹੈ?
ਮੈਂ ਸੋਚਦੀ ਹਾਂ ਵੀ ਇੱਕ ਤਾਂ ਸਾਡੀਆਂ ਕੁੜੀਆਂ ਦੇ ਜਿਹੜੇ ਪਾਲਣ ਪੋਸ਼ਣ ਦੇ ਵਿੱਚ ਬਹੁਤ ਕਈ ਘਰਾਂ ਦੇ ਵਿੱਚ ਮੈਂ ਵਿਤਕਰੇ ਦੇਖੇ ਆ, ਹੈ ਨਾ। ਕੁੜੀਆਂ ਨੂੰ ਹੋਰ ਤਰ੍ਹਾਂ ਪਾਲਣਾ, ਮੁੰਡਿਆਂ ਨੂੰ ਹੋਰ ਤਰ੍ਹਾਂ ਪਾਲਣਾ, ਕੁੜੀਆਂ ਨੂੰ ਸਿੱਖਿਆ ਹੋਰ ਦੇਣੀ, ਮੁੰਡਿਆਂ ਨੂੰ ਹੋਰ ਦੇਣੀ, ਮੁੰਡਿਆਂ ਨੂੰ ਕਈ ਨਜਾਇਜ਼ ਖੁੱਲ੍ਹਾਂ ਦੇ ਦੇਣੀਆਂ, ਕੁੜੀਆਂ ਦੀਆਂ ਜਿਹੜੀਆਂ ਜਾਇਜ਼ ਸੱਧਰਾਂ, ਉਹਨਾਂ ਦੇ ਜਾਇਜ਼ ਸੁਪਨੇ, ਉਹਨਾਂ 'ਤੇ ਵੀ ਪਾਬੰਦੀ ਲਾ ਦੇਣੀ, ਹੈ ਨਾ। ਸੋ ਇਸ ਤਰ੍ਹਾਂ ਜਿਹੜੀ ਉਹਦੀ ਇੱਕ ਮਾਨਸਿਕਤਾ ਹੋਰ ਤਰ੍ਹਾਂ ਦੀ ਬਣ ਜਾਂਦੀ ਹੈ, ਹੈ ਨਾ। ਕੁੜੀ ਆਪਣੇ ਆਪ ਨੂੰ ਬਹੁਤ ਬੰਧਨ ਵਿੱਚ ਅਤੇ ਗੁਲਾਮ ਮਹਿਸੂਸ ਕਰਦੀ ਆ। ਅਤੇ ਕੁੜੀ ਦੀ ਜਿਹੜੀ ਆਜ਼ਾਦੀ ਆ ਨਾ, ਉਹਦਾ ਮਤਲਬ ਆ ਵੀ ਕੁੜੀ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ ਔਰ ਆਪਣੇ ਫੈਸਲੇ ਆਪ ਲੈ ਸਕੇ। ਔਰ ਜੇ ਉਹ ਬਾਹਰ ਕਿਸੇ ਵੇਲੇ ਘੁੰਮਦੀ ਵਿਚਰਦੀ ਆ ਤਾਂ ਉਹਨੂੰ ਡਰ ਨਾ ਲੱਗੇ ਅਤੇ ਨਾ ਹੀ ਉਹਦੇ ਮਾਪਿਆਂ ਨੂੰ ਡਰ ਲੱਗੇ।
ਬਿਲਕੁਲ।
ਮੈਨੂੰ ਇਹੀ ਲੱਗਦੀ ਆ ਆਜ਼ਾਦੀ। ਅਤੇ ਉਹਦੇ ਪਰਸ ਵਿੱਚ ਪੈਸੇ ਹੋਣ, ਉਹ ਨਿੱਕੀਆਂ ਨਿੱਕੀਆਂ ਲੋੜਾਂ ਲਈ ਦੂਜੇ ਦੇ ਉਹਨੂੰ ਮੁਹਤਾਜ ਨਾ ਹੋਣਾ ਪਵੇ। ਆਪਣੇ ਮਾਪਿਆਂ ਤੋਂ ਜਾਂ ਆਪਣੇ ਸਹੁਰੇ ਪਰਿਵਾਰ ਤੋਂ ਜਾਂ ਆਪਣੇ ਪਤੀ ਤੋਂ ਪੈਸੇ ਨਾ ਮੰਗਣੇ ਪੈਣ।
ਜੀ। ਤੇ ਮੈਡਮ, ਇਹ ਵੀ ਕਿਹਾ ਜਾਂਦਾ ਹੈ ਕਿ ਕਈ ਅਜਿਹੀਆਂ ਔਰਤਾਂ ਨੇ ਜਿਹੜੀਆਂ ਕਿ ਆਪਣੀ ਆਜ਼ਾਦੀ ਦਾ ਨਾਜਾਇਜ਼ ਫਾਇਦਾ ਉਠਾਉਂਦੀਆਂ ਨੇ। ਆਲੋਚਨਾ ਦਾ ਸ਼ਿਕਾਰ ਹੋਣਾ ਪੈਂਦਾ ਹੈ ਔਰਤਾਂ ਨੂੰ ਜੇਕਰ ਉਹ ਜ਼ਿਆਦਾ ਦੇਰ ਰਾਤ ਨੂੰ ਬਾਹਰ ਰਹੇ ਕਿਸੇ ਵੀ ਕਾਰਨ ਕਰਕੇ, ਜਾਂ ਫਿਰ ਆਪਣੀ ਪਸੰਦ ਦੇ ਅਜਿਹੇ ਕੱਪੜੇ ਪਾ ਲਵੇ ਜਿਹੜੇ ਕਿ ਸਮਾਜ ਨੂੰ ਜਾਂ ਉਸਦੇ ਪਰਿਵਾਰ ਨੂੰ ਪਸੰਦ ਨਹੀਂ ਹਨ। ਤੇ ਫਿਰ ਕਿਹਾ ਜਾਂਦਾ ਹੈ ਕਿ ਜਿਹੜੀਆਂ ਔਰਤਾਂ ਹੈ ਕਿਤੇ ਨਾ ਕਿਤੇ ਆਪਣੀ ਆਜ਼ਾਦੀ ਦੀ ਦੁਰਵਰਤੋਂ ਕਰ ਰਹੀਆਂ ਨੇ। ਕੀ ਆਪਣੀ ਰਾਏ ਰੱਖਦੇ ਹੋ ਇਸ ਤੇ?
ਨਹੀਂ, ਦੁਰਵਰਤੋਂ ਤਾਂ ਉਹਨਾਂ ਨੇ ਕੀ ਕਰਨੀ ਆ ਵਿਚਾਰਿਆਂ ਨੂੰ। ਇਹ ਆ ਕਿ ਹੁਣ ਮਸਾਂ ਮਸਾਂ ਉਹ ਥੋੜ੍ਹੀਆਂ ਜਿਹੀਆਂ ਘਰੋਂ ਬਾਹਰ ਨਿਕਲਣ ਲੱਗੀਆਂ ਨੇ, ਹੈ ਨਾ, ਮਤਲਬ ਉਹਨਾਂ ਨੂੰ ਮੌਕੇ ਮਿਲਣ ਲੱਗੇ ਆ ਪੜ੍ਹਨ ਲਿਖਣ ਦੇ, ਕਾਲਜਾਂ ਯੂਨੀਵਰਸਿਟੀਆਂ 'ਚ ਜਾਣ ਲੱਗੀਆਂ, ਨੌਕਰੀਆਂ ਕਰਨ ਲੱਗੀਆਂ, ਉਹਨਾਂ ਦੇ ਕੋਲੇ ਸਵੈ ਨਿਰਭਰ ਹੋਣ ਲੱਗੀਆਂ। ਸੋ ਮੈਨੂੰ ਤਾਂ ਲੱਗਦਾ ਨਹੀਂ ਕਿ ਉਹ ਆਪਣੀ ਆਜ਼ਾਦੀ ਦੀ ਦੁਰਵਰਤੋਂ ਕਰਦੀਆਂ, ਕਿ ਇਹ ਸਾਡੇ ਸਮਾਜ ਨੂੰ ਆਦਤ ਨਹੀਂ ਹੈਗੀ ਕੁੜੀਆਂ ਨੂੰ ਇੱਦਾਂ ਦੇਖਣ ਦੀ, ਹੈ ਨਾ। ਸੋ ਇਹ ਸਾਡੇ ਪੁਰਸ਼ਾਂ ਨੂੰ, ਸਾਡੇ ਮਰਦ ਪ੍ਰਧਾਨ ਸਮਾਜ ਨੂੰ ਆਦਤ ਪਾਉਣੀ ਪਊਗੀ ਵੀ ਉਹ ਜੇ ਕੁੜੀਆਂ ਹੱਸਦੀਆਂ, ਖੇਡਦੀਆਂ, ਚਹਿਕਦੀਆਂ ਕਿਤੇ ਜੇ ਮੁੰਡੇ ਜਾ ਸਕਦੇ ਆ, ਮੁੰਡੇ ਖੜ੍ਹ ਕੇ ਕਿਤੇ ਠਹਾਕਾ ਮਾਰ ਸਕਦੇ ਆ, ਜੇ ਕੁੜੀ ਨੇ ਦਾ ਠਹਾਕਾ ਮਾਰ ਲਿਆ, ਹੱਸ ਲਈ ਕਿਤੇ ਉਹ, ਵੀ ਉਹਨੂੰ ਬਰਦਾਸ਼ਤ ਕਰੋ। ਮਤਲਬ ਸਾਡਾ ਸਮਾਜ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਪਰ ਹੌਲੀ ਹੌਲੀ ਸਾਡੇ ਸਮਾਜ ਨੂੰ ਆਦਤ ਪੈ ਜਾਊਗੀ। ਔਰ ਜਿਹੜੇ ਪੁਰਸ਼ ਆ ਜਿਹੜੇ, ਉਹਨਾਂ ਨੂੰ ਹੁਣ ਇੰਨੀਆਂ ਸਦੀਆਂ ਤੋਂ ਕਾਬਜ਼ ਨੇ ਜਿਹੜੀ ਥਾਂ 'ਤੇ, ਹੁਣ ਜਦੋਂ ਉਹਨਾਂ ਦੇ ਕੋਲੋਂ ਥਾਂ ਖਿਸਕਦੀ ਆ ਤਾਂ ਕੁੜੀਆਂ ਆਪਣੀ ਥਾਂ ਪ੍ਰਾਪਤ ਕਰਦੀਆਂ ਨੇ ਤਾਂ ਉਹਨਾਂ ਤੋਂ ਜਰ ਨਹੀਂ ਹੁੰਦੀ। ਬਸ ਉਹ ਹੌਲੀ ਹੌਲੀ ਸਾਰਾ ਕੁਛ ਠੀਕ ਹੋ ਜਾਊਗਾ। ਪੁਰਸ਼ ਵੀ ਸਮਝ ਜਾਣਗੇ ਵੀ ਹੁਣ ਇਹ ਥਾਂ ਛੱਡਣੀ ਪੈਣੀ ਆ।
ਜੀ। ਮੈਮ, ਪਹਿਲਾਂ ਕੋਈ ਸਮਾਂ ਹੁੰਦਾ ਸੀ ਜਦੋਂ ਮਰਦ ਬਾਹਰ ਕੰਮ ਕਰਦੇ ਸੀ, ਕਮਾ ਕੇ ਲਿਆਉਂਦੇ ਸੀ ਤੇ ਔਰਤਾਂ ਘਰ-ਬਾਰ ਸੰਭਾਲਦੀਆਂ ਸੀ। ਫਿਰ ਔਰਤਾਂ ਨੇ ਵੀ ਬਾਹਰ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਮਾਉਣਾ ਸ਼ੁਰੂ ਕਰ ਦਿੱਤਾ। ਪਰ ਫਿਰ ਵੀ ਉਮੀਦ ਇਹ ਰੱਖੀ ਜਾਂਦੀ ਹੈ ਕਿ ਔਰਤਾਂ ਜੇ ਬਾਹਰ ਕਮਾਉਂਦੀਆਂ ਵੀ ਨੇ ਤਾਂ ਵੀ ਘਰ ਸੰਭਾਲਣਾ ਔਰਤ ਦੀ ਹੀ ਜ਼ਿੰਮੇਵਾਰੀ ਹੈ। ਇੱਦਾਂ ਕਿਉਂ? ਜੇ ਔਰਤ ਮਰਦ ਵਰੇ ਕੰਮ ਕਰਨੇ ਸ਼ੁਰੂ ਕਰਤੇ ਔਰਤ ਨੇ, ਤਾਂ ਮਰਦ ਔਰਤਾਂ ਵਾਲੇ ਕੰਮ ਕਰਨ ਤੋਂ, ਕਈ ਮਰਦ ਹੈ ਜੋ ਬਹੁਤ ਵਧੀਆ ਕਰਦੇ ਨੇ, ਪਰ ਬਹੁਤੇ ਮਰਦ ਅਜਿਹੇ ਹਨ ਜੋ ਔਰਤਾਂ ਵਾਲੇ ਕੰਮ ਕਰਨ ਤੋਂ ਥੋੜ੍ਹਾ ਗੁਰੇਜ਼ ਮਹਿਸੂਸ ਕਰਦੇ ਆ। ਅਜਿਹਾ ਕਿਉਂ ਹੁੰਦਾ ਹੈ?
ਬਸ ਉਹੀ ਆ ਜਿਹੜੀ ਸਦੀਆਂ ਤੋਂ ਮਾਨਸਿਕਤਾ ਬਣੀ ਆ, ਹੈ ਨਾ, ਕਿ ਔਰਤ ਦੇ ਕੰਮ ਵੀ ਉਹਦਾ ਕਾਰਜ ਖੇਤਰ ਘਰ ਦਾ ਹੀ ਸਮਝ ਲਿਆ ਗਿਆ ਵੀ ਇਹ ਘਰ ਇਹ ਨਹੀਂ ਸੰਭਾਲਣਾ, ਪਰਿਵਾਰ ਇਹ ਨਹੀਂ ਸੰਭਾਲਣਾ ਵੀ, ਅਤੇ ਪੁਰਸ਼ ਨੇ ਇਹ ਸੋਚ ਲਿਆ ਵੀ ਮੈਂ ਬਾਹਰੋਂ ਜਾ ਕੇ ਕਮਾ ਕੇ ਲਿਆਉਣਾ, ਹੈ ਨਾ, ਅਤੇ ਵੀ ਮੇਰਾ ਕੰਮ ਇਹੀ ਆ ਬਸ, ਅਤੇ ਆ ਕੇ ਸੇਵਾ ਕਰਾਉਣੀ, ਹੈ ਨਾ। ਸੋ ਜਿਵੇਂ ਮੈਂ ਹੁਣ ਆਪਾਂ ਗੱਲ ਪਹਿਲਾਂ ਵੀ ਕੀਤੀ ਆ ਵੀ ਹੌਲੀ ਹੌਲੀ ਸਾਰਾ ਕੁਝ ਬਦਲ ਰਿਹਾ ਵਾ। ਸੋ ਔਰਤ ਜਿਸ ਤਰ੍ਹਾਂ ਬਰਾਬਰ ਹੁਣ ਕਮਾ ਰਹੀ ਆ, ਹੈ ਨਾ, ਤਾਂ ਜਿਹੜਾ ਪੁਰਸ਼ ਵੀ ਸਮਝਣ ਲੱਗਿਆ ਹੋਇਆ ਕਿ ਹਾਂ, ਹੁਣ ਜੇ ਮੇਰੀ ਵਾਈਫ ਕੰਮ 'ਤੇ ਗਈ ਆ ਤਾਂ ਉਹ ਵੀ ਥੱਕੀ ਟੁੱਟੀ ਘਰੇ ਮੁੜੂਗੀ, ਤਾਂ ਉਹ ਵੀ ਮਤਲਬ ਜਦੋਂ ਘਰੇ ਹੁੰਦਾ ਤਾਂ ਉਹ ਬੱਚਿਆਂ ਨੂੰ ਸੰਭਾਲਣ ਦੇ ਵਿੱਚ ਸਹਿਯੋਗ ਕਰਦੇ ਆ। ਕਿਉਂਕਿ ਮੈਂ ਇਹ ਆਪਣੇ ਘਰ ਵਿੱਚ ਹੀ ਦੇਖਦੀ ਹਾਂ ਵੀ ਮੇਰਾ ਜਿਹੜਾ ਪੁੱਤਰ ਅਤੇ ਮੇਰਾ ਜਵਾਈ, ਹੈ ਨਾ, ਅਤੇ ਉਹ ਕਿਵੇਂ ਉਹਨਾਂ ਦੀ ਸਪੋਰਟ ਕਰਦੇ ਆ ਨਾ ਆਪਣੀਆਂ ਪਤਨੀਆਂ ਦੀ। ਸੋ ਬੱਚਿਆਂ ਨੂੰ ਸਾਂਭਦੇ ਆ ਅਤੇ ਘਰੇ ਉਹਨਾਂ ਨੂੰ ਖਾਣਾ ਵੀ ਬਣਾ ਦਿੰਦੇ ਆ। ਸੋ ਇਸ ਕਰਕੇ ਮੈਂ ਬਦਲਦਾ ਹੋਇਆ ਸਮਾਜ ਦੇਖ ਰਹੀ ਹਾਂ ਔਰ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ।
ਜੀ। ਮੈਮ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸਾਹਿਤ ਹੈ ਉਹ ਔਰਤਾਂ ਦੀ ਸਥਿਤੀ ਵਿੱਚ ਬਦਲਾਵ ਲਿਆਉਣ ਵਿੱਚ ਕਿੰਨਾ ਕੁ ਜ਼ਿਆਦਾ ਕਾਮਯਾਬ ਹੋ ਸਕਿਆ ਹੈ ਤੇ ਸਾਹਿਤ ਔਰਤਾਂ ਦੀ ਸਥਿਤੀ ਵਿੱਚ ਬਦਲਾਵ ਲਿਆਉਣ ਵਿੱਚ ਕਿੰਨੀ ਕੁ ਵਧੀਆ ਭੂਮਿਕਾ ਨਿਭਾ ਸਕਦਾ ਹੈ?
ਸਾਡੇ ਜਿਹੜੇ ਸਾਹਿਤ ਦੇ ਵਿੱਚ ਨਾ ਬਹੁਤ ਹੁਣ ਨਾਰੀਵਾਦੀ ਸਾਹਿਤ ਰਚਿਆ ਜਾ ਰਿਹਾ, ਸਿਰਫ ਔਰਤਾਂ ਵੱਲੋਂ ਨਹੀਂ, ਪੁਰਸ਼ਾਂ ਵੱਲੋਂ ਵੀ ਰਚਿਆ ਜਾ ਰਿਹਾ। ਜਿਵੇਂ ਮੈਂ ਹੁਣ ਕਵਿਤਾ ਦੇ ਖੇਤਰ ਵਿੱਚ ਕੰਮ ਕਰਦੀ ਹਾਂ ਨਾ, ਤਾਂ ਮੈਂ ਦੇਖਦੀ ਹਾਂ ਵੀ ਸ਼ਿਵ ਕੁਮਾਰ ਨੇ ਜਿਹੜੀ ਲੂਣਾ ਕਿਤਾਬ ਲਿਖੀ ਹੈ ਨਾ, ਉਹ ਸਾਰੀ ਔਰਤ ਦੇ ਹੱਕ ਦੇ ਵਿੱਚ ਆ, ਉਹ ਨਾ ਨਾਰੀਵਾਦੀ ਕਵਿਤਾ ਕਹੀ ਜਾ ਸਕਦੀ ਆ। ਔਰ ਪਾਸ਼ ਨੇ ਇੱਕ ਕਵਿਤਾ ਬਹੁਤ ਸੋਹਣੀ ਲਿਖੀ, ਚਿੜੀਆਂ ਦਾ ਚੰਬਾ, ਹੈ ਨਾ, ਉਹ ਵੀ ਉਹਨੇ ਬਹੁਤ ਮਤਲਬ ਔਰਤਾਂ ਦੇ ਹੱਕ 'ਚ ਉਹਨਾਂ ਦੇ ਦਰਦ ਨੂੰ ਬਿਆਨ ਕੀਤਾ ਉਹਦੇ ਵਿੱਚ। ਫਿਰ ਇਵੇਂ ਪਾਤਰ ਸਾਹਿਬ ਦੇ ਕਈ ਸ਼ੇਰ ਹੈਗੇ ਆ ਵੀ ਇੱਕ ਕੈਦ ਚੋਂ ਦੂਜੀ ਕੈਦ 'ਚ ਪਹੁੰਚ ਗਈ ਏਂ, ਕੀ ਖੱਟਿਆ ਮਹਿੰਦੀ ਲਾ ਕੇ ਬਟਨਾ ਮਲ ਕੇ। ਸੋ ਇਸ ਤਰ੍ਹਾਂ ਦਾ ਜਿਹੜਾ ਸਾਹਿਤ ਆ ਉਹ ਜਾਗਰੂਕਤਾ ਲਿਆਉਂਦਾ ਸਮਾਜ ਦੇ ਵਿੱਚ ਔਰ ਸੋਚਣ ਲਈ ਮਜਬੂਰ ਕਰਦਾ, ਸੁਚੇਤ ਜਾਂ ਅਚੇਤ ਮਾਨਸਿਕਤਾ ਨੂੰ ਬਦਲਣ ਦੇ ਵਿੱਚ ਸਹਾਈ ਹੁੰਦਾ। ਸੋ ਵੱਡਾ ਰੋਲ ਆ ਸਾਹਿਤ ਦਾ। ਇਸ ਤਰ੍ਹਾਂ ਦੀਆਂ ਗੱਲਾਂ ਨਾਲ, ਇਸ ਤਰ੍ਹਾਂ ਦੇ ਯਤਨਾਂ ਨਾਲ ਹੀ ਸਾਡਾ ਸਮਾਜ ਬਦਲਦਾ ਵਾ ਅਤੇ ਔਰ ਬਦਲ ਰਿਹਾ ਵਾ।
ਮੈਮ, ਇੱਕ ਸਵਾਲ ਇਹ ਕਿ ਸਾਹਿਤ ਦੇ ਵਿੱਚ ਔਰਤਾਂ ਦੀ ਗਿਣਤੀ ਘੱਟ ਕਿਉਂ ਹੈ? ਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਪੁਰਸ਼ ਜ਼ਿਆਦਾ ਲਿਖਦੇ ਨੇ, ਔਰਤਾਂ ਦੇ ਬਾਰੇ ਵੀ ਪੁਰਸ਼ਾਂ ਨੇ ਜ਼ਿਆਦਾ ਲਿਖਿਆ ਹੋਇਆ ਹੈ। ਸਾਹਿਤ ਦੇ ਵਿੱਚ ਔਰਤਾਂ ਦੀ ਗਿਣਤੀ ਘੱਟ ਹੋਣ ਦਾ ਕਾਰਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਜਦੋਂ ਆਪਾਂ ਪਿੱਛੇ ਦੇਖਦੇ ਹਾਂ ਤਾਂ ਨਾ ਅਸੀਂ ਲੋਕ ਗੀਤ ਨੂੰ ਸੁਣਦੇ ਹਾਂ ਨਾ ਜਦੋਂ, ਤਾਂ ਉਹ ਸਾਰੇ ਲੋਕ ਗੀਤ ਤਕਰੀਬਨ ਜ਼ਿਆਦਾਤਰ ਔਰਤਾਂ ਦੇ ਰਚੇ ਹੋਏ ਮਿਲਦੇ ਆ, ਕਿਉਂਕਿ ਔਰਤਾਂ ਦੀ ਵੇਦਨਾ ਨਾਲ, ਔਰਤਾਂ ਦੀਆਂ ਭਾਵਨਾਵਾਂ ਨਾਲ, ਉਹਨਾਂ ਦੇ ਸੁਪਨਿਆਂ ਸੱਧਰਾਂ ਨਾਲ ਉਹਨਾਂ ਦਾ ਮੇਲ ਆ। ਜਾਂ ਬੋਲੀਆਂ, ਸਿੱਠਣੀਆਂ, ਹੈ ਨਾ, ਸੁਹਾਗ, ਘੋੜੀਆਂ, ਉਹ ਸਾਰੇ ਔਰਤਾਂ ਦੇ ਰਚੇ ਹੋਏ ਆ। ਫਿਰ ਇਹ ਪ੍ਰਸ਼ਨ ਉੱਠਦਾ ਵੀ ਉਹ ਜਿਹੜੀਆਂ ਇੰਨੀਆਂ ਪ੍ਰਤਿਭਾਵਾਨ ਔਰਤਾਂ ਜਿਹੜੀਆਂ ਗੁੰਮਨਾਮ ਰਹਿ ਕੇ ਇੰਨੇ ਸੋਹਣੇ ਗੀਤ ਸਿਰਜਦੀਆਂ ਸੀ, ਜਿਨ੍ਹਾਂ ਨੇ ਅਮਰ ਰਹਿਣ ਵਾਲੇ ਉਹ ਗੀਤ ਸਿਰਜੇ, ਵੀ ਇਹ ਹੌਲੀ ਹੌਲੀ ਕਿੱਦਾਂ ਪਿੱਛੇ ਚਲੀਆਂ ਗਈਆਂ, ਪਾਸੇ ਕਿਵੇਂ ਹੋ ਗਈਆਂ ਸਾਹਿਤ ਦੇ ਵਿੱਚੋਂ, ਵੀ ਹੁਣ ਉਹ ਇਸ ਆਧੁਨਿਕ ਸਮੇਂ ਦੇ ਵਿੱਚ ਵੀ ਉਹ ਬਰਾਬਰ ਕਿਉਂ ਨਹੀਂ ਹੈਗੀਆਂ, ਜਦ ਕਿ ਹੁਣ ਉਹਨਾਂ ਨੂੰ ਪੂਰੀ ਮਤਲਬ ਛੋਟ ਆ, ਹਨਾ, ਵੀ ਉਹ ਲਿਖ ਸਕਦੀਆਂ ਨੇ, ਬਹੁਤਾ ਨਹੀਂ ਉਹਨਾਂ 'ਤੇ ਬੰਧਨ ਹੈਗਾ। ਫਿਰ ਬਸ ਇਹੀ ਕਿ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਜਦੋਂ ਔਰਤਾਂ ਨੂੰ ਘਰਾਂ ਦੇ ਵਿੱਚ ਕੈਦ ਕੀਤਾ, ਹਨਾ, ਜਦੋਂ ਪੁਰਸ਼ ਸੱਤਾ ਦੇ ਵਿੱਚ ਆ ਗਏ, ਮਰਦਾਵਾਂ ਸਮਾਜ, ਪਿੱਤਰੀ ਸੱਤਾ ਕਾਇਮ ਹੋਈ ਆ, ਤਾਂ ਉਹਨਾਂ ਕੁੜੀਆਂ ਤੋਂ, ਉਹਨਾਂ ਔਰਤਾਂ ਤੋਂ ਜਿਹੜੀਆਂ ਮਤਲਬ ਉਦੋਂ ਇੰਨੀਆਂ ਵਿਦਵਾਨ ਔਰਤਾਂ ਸੀ ਸਾਡੇ ਕੋਲ ਪ੍ਰਾਚੀਨ ਕਾਲ ਦੇ ਵਿੱਚ, ਵੈਦਿਕ ਕਾਲ ਦੇ ਆਰੰਭ ਦੇ ਵਿੱਚ ਜਦੋਂ ਵੇਦਾਂ ਦੀ ਰਚਨਾ ਹੋਈ ਆ, ਤਾਂ ਰਿਸ਼ੀਕਾਵਾਂ ਦਾ ਬਰਾਬਰ ਦਾ ਯੋਗਦਾਨ ਆ। 40 ਦੇ ਕਰੀਬ ਰਿਸ਼ੀਕਾਵਾਂ ਦੇ ਨਾਮ ਲਏ ਜਾਂਦੇ ਆ, ਜਿਨ੍ਹਾਂ ਚੋਂ ਅਪਾਲਾ, ਕੋਸ਼ਾ, ਲੋਪਾ ਮੁਦਰਾ, ਮੈਤਰੇਈ, ਇੰਦਰਾਣੀ, ਗਾਰਗੀ, ਹਨਾ, ਵੀ ਜਿਨ੍ਹਾਂ ਨੇ ਉਹ ਵੇਦਾਂ ਦੀ ਰਚਨਾ ਵਿੱਚ ਹਿੱਸਾ ਪਾਇਆ, ਸਹਿਯੋਗ ਦਿੱਤਾ। ਪਰ ਹੌਲੀ ਹੌਲੀ ਉਹਨਾਂ ਦੇ ਨਾਮ ਲੈਣੇ ਛੱਡ ਤੇ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਉਹ ਮਤਲਬ ਇੱਕ ਤਰ੍ਹਾਂ ਨਾਲ ਲੋਪ ਹੀ ਹੋ ਗਈਆਂ ਸੀਗੀਆਂ। ਔਰ ਫਿਰ ਦੇਖਿਆ ਵੀ ਜਦੋਂ ਕੋਈ ਕੁੜੀ ਲਿਖਣ ਲੱਗਦੀ ਹੈ ਨਾ, ਔਰਤ ਕੋਈ ਪ੍ਰਤਿਭਾਵਾਨ, ਤਾਂ ਰਚਨਾਵਾਂ ਰਚਣ ਲੱਗਦੀ, ਤਾਂ ਉਹਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ। ਜਿਹਦੇ ਕੋਲ ਜਿਸ ਤਰ੍ਹਾਂ ਮੈਂ ਮੀਰਾ ਬਾਰੇ ਸੋਚਦੀ ਹਾਂ, ਹਨਾ, ਸਾਡੇ ਕੋਲ ਇੱਕ ਮਿਸਾਲ ਦੇ ਤੌਰ 'ਤੇ ਵੀ ਮੀਰਾ ਨੇ ਜਦੋਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ, ਆਪਣੇ ਮਨ ਦੀਆਂ ਭਾਵਨਾਵਾਂ, ਤਾਂ ਉਹਨੂੰ ਜ਼ਹਿਰ ਪਿਆ ਤੀ ਮਤਲਬ ਉਹਦਾ ਵਿਰੋਧ ਕਰਤਾ, ਉਹਦੀ ਆਵਾਜ਼ ਬੰਦ ਕਰਤੀ, ਉਹਦਾ ਗਲਾ ਘੁੱਟ ਦਿੱਤਾ, ਹਨਾ।
ਜੀ,
ਤਾਂ ਇਸ ਤਰ੍ਹਾਂ ਫਿਰ ਹੌਲੀ ਹੌਲੀ ਨਾ ਉਹ ਵਿਚਾਰੀਆਂ ਗਿਆਨ ਪ੍ਰਾਪਤ ਕਰ ਸਕਦੀਆਂ ਸੀ, ਨਾ ਪੜ੍ਹ ਸਕਦੀਆਂ ਸੀ ਅਤੇ ਨਾ ਹੀ ਉਹ ਇੱਦਾਂ ਉਹ ਸਾਹਿਤ ਰਚ ਸਕਦੀਆਂ ਸੀਗੀਆਂ। ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਬਾਬੇ ਨਾਨਕ ਵਾਂਗੂ ਉਦਾਸੀਆਂ 'ਤੇ।
ਜੀ।
ਤਾਂ ਕੁੜੀਆਂ ਵੀ ਜਾ ਸਕਦੀਆਂ ਸੀ ਗੌਤਮ ਬੁੱਧ ਵਾਂਗ ਨਿਰਵਾਣ ਦੀ ਪ੍ਰਾਪਤੀ ਲਈ। ਤਾਂ ਉਹਨਾਂ ਸੱਤਾਂ ਰਿਸ਼ੀਆਂ ਵਿੱਚ ਕੋਈ ਰਿਸ਼ੀਕਾ ਵੀ ਜ਼ਰੂਰ ਹੁੰਦੀ ਸ਼ਾਮਲ, ਜੇ ਰਾਹਾਂ ਵਿੱਚ ਬੰਦਿਆਂ ਦੇ ਮੂੰਹਾਂ ਵਾਲੇ ਸ਼ੇਰ ਬਘੇਲੇ ਨਾ ਹੁੰਦੇ ਤਾਂ। ਹੁਣ ਦੁਬਾਰਾ ਤੋਂ ਜਦੋਂ ਹੁਣ ਔਰਤਾਂ ਦੀ ਸਥਿਤੀ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋਇਆ ਵਾ, ਤਾਂ ਔਰਤਾਂ ਹੁਣ ਥੋੜ੍ਹਾ ਥੋੜ੍ਹਾ ਲਿਖਣ ਲੱਗੀਆਂ ਔਰ ਹੌਲੀ ਹੌਲੀ ਉਹਨਾਂ ਦੀ ਗਿਣਤੀ ਵੱਧ ਰਹੀ ਆ।
ਜੀ ਮੈਮ, ਤੁਹਾਡੇ ਤੋਂ ਇੱਕ ਕਵਿਤਾ ਸੁਣਨਾ ਚਾਹਾਂਗੇ ਜੋ ਔਰਤਾਂ ਨਾਲ ਸੰਬੰਧਿਤ ਹੋਵੇ ਤੇ ਤੁਹਾਡੇ ਦਿਲ ਦੇ ਬੇਹੱਦ ਕਰੀਬ ਹੋਵੇ।
ਪਰਾਂ ਵਿੱਚ ਹੋਣ ਪਰਵਾਜ਼ਾਂ ਤਾਂ ਅੰਬਰ ਮਿਲ ਹੀ ਜਾਂਦੇ ਨੇ।
ਜੀ।
ਪਰਾਂ ਵਿੱਚ ਹੋਣ ਪਰਵਾਜ਼ਾਂ ਤਾਂ ਅੰਬਰ ਮਿਲ ਹੀ ਜਾਂਦੇ ਨੇ, ਨੀ ਕੁੜੀਓ ਵਗਦੀਆਂ ਨਦੀਆਂ ਨੂੰ ਸਾਗਰ ਮਿਲ ਹੀ ਜਾਂਦੇ ਨੇ। ਜੇ ਤਾਰੇ ਤੋੜਨੇ ਤਾਂ ਡਰ ਨਾ ਜਾਇਓ ਠੋਕਰਾਂ ਕੋਲੋਂ, ਜੇ ਤਾਰੇ ਤੋੜਨੇ ਤਾਂ ਡਰ ਨਾ ਜਾਇਓ ਠੋਕਰਾਂ ਕੋਲੋਂ, ਨੀ ਅੜੀਓ ਰਸਤਿਆਂ ਵਿੱਚ ਰੋੜ ਪੱਥਰ ਮਿਲ ਹੀ ਜਾਂਦੇ ਨੇ, ਨੀ ਅੜੀਓ ਰਸਤਿਆਂ ਵਿੱਚ ਰੋੜ ਪੱਥਰ ਮਿਲ ਹੀ ਜਾਂਦੇ ਨੇ।
ਜੀ ਮੈਮ, ਤੁਸੀਂ ਰੋੜ ਪੱਥਰ ਦੀ ਗੱਲ ਕੀਤੀ ਹੈ ਤੇ ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਹੈ ਕਿ ਔਂਕੜਾਂ ਜਾਂ ਸੰਘਰਸ਼ ਹਰ ਇੱਕ ਔਰਤ ਨੂੰ ਕਿਸੇ ਨਾ ਕਿਸੇ ਸਥਿਤੀ ਦੇ ਵਿੱਚ ਉਹਨਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ।
ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਕੀਤਾ ਹੈ। ਤੁਸੀਂ ਅੱਜ ਜੋ ਆਪਣੀ ਪਹਿਚਾਨ ਬਣਾਈ ਹੈ, ਆਪਣੇ ਦਮ ਤੇ ਬਣਾਈ ਹੈ ਤੇ ਇਸ ਦੇ ਪਿੱਛੇ ਇੱਕ ਬਹੁਤ ਵੱਡਾ ਸੰਘਰਸ਼ ਦਾ ਸਫ਼ਰ ਰਿਹਾ ਹੈ। ਜਦੋਂ ਜਦੋਂ ਤੁਸੀਂ ਟੁੱਟਦੇ ਸੀ, ਜਦੋਂ ਜਦੋਂ ਤੁਸੀਂ ਕਹਿ ਸਕਦੇ ਕਿ ਤੁਹਾਡੇ ਸੁਪਨੇ ਢਹਿ ਢੇਰੀ ਹੁੰਦੇ ਸੀ, ਜਦੋਂ ਜਦੋਂ ਸਮਾਜ ਜਾਂ ਆਪਣੇ ਪਰਿਵਾਰ ਦੇ ਤੁਹਾਨੂੰ ਰੋਕਦੇ ਸੀ ਆਪਣੇ ਸੁਪਨਿਆਂ ਦੀ ਉਡਾਨ ਭਰਨ ਨੂੰ, ਉਦੋਂ ਉਦੋਂ ਤੁਸੀਂ ਕਿਵੇਂ ਆਪਣੇ ਆਪ ਨੂੰ ਸੰਭਾਲਦੇ ਸੀ?
ਪਤਾ ਨਹੀਂ, ਜਿਵੇਂ ਆਪਾਂ ਕਹਿੰਦੇ ਹਾਂ ਨਾ, ਇਹ ਸਾਹਿਤ ਆ ਜਿਹੜਾ ਉਹ ਸਾਡੀ ਮਾਨਸਿਕਤਾ ਨੂੰ, ਸਾਡੇ ਸਮਾਜ ਨੂੰ ਬਦਲਣ ਦੇ ਵਿੱਚ ਸਹਾਈ ਹੁੰਦਾ, ਅਤੇ ਉਹ ਸ਼ਾਇਦ ਸਾਹਿਤ ਹੀ ਆ, ਕਿਉਂਕਿ ਜਦੋਂ ਮੈਂ ਰੇਡੀਓ ਸੁਣਦੀ ਸੀ ਨਾ, ਤਾਂ ਉਹਦੇ ਵਿੱਚ ਜਿਵੇਂ ਸਾਹਿਤਕਾਰਾਂ ਨਾਲ ਮੁਲਾਕਾਤਾਂ, ਕਵਿਤਾਵਾਂ, ਗੀਤ, ਕਹਾਣੀਆਂ, ਉਹਨਾਂ ਤੋਂ ਮੈਨੂੰ ਪ੍ਰੇਰਨਾ ਮਿਲਦੀ ਸੀਗੀ ਵੀ ਇਹ ਵੀ ਗੱਲਾਂ ਮੈਂ ਸਾਰੀਆਂ ਉੱਥੋਂ ਸਿੱਖੀਆਂ ਹੈ ਨਾ, ਰੇਡੀਓ ਦੇ ਵਿੱਚੋਂ ਹੀ, ਬਈ ਜਿਹੜੇ ਕੋਈ ਚੰਗਾ ਕੰਮ ਕਰਦੇ ਨੇ ਹੈ ਨਾ ਲੋਕ, ਅਤੇ ਉਹਨਾਂ ਦੇ ਰਾਹਾਂ ਦੇ ਵਿੱਚ ਬੜੀਆਂ ਔਕੜਾਂ ਆਉਂਦੀਆਂ ਨੇ, ਉਹਨਾਂ ਨੂੰ ਰੋਕਿਆ ਜਾਂਦਾ ਵਾ, ਖਾਸ ਕਰਕੇ ਕੁੜੀਆਂ ਨੂੰ ਬਹੁਤ ਰੋਕਿਆ ਜਾਂਦਾ, ਉਹਨਾਂ ਨੂੰ ਅੱਗੇ ਵਧਣ ਵਿੱਚ ਬਹੁਤ ਔਕੜਾਂ ਆਉਂਦੀਆਂ। ਇਸ ਤਰ੍ਹਾਂ ਦੀਆਂ ਗੱਲਾਂ ਸੀ ਜਿਹੜੀਆਂ, ਪਰ ਉਹ ਫਿਰ ਬਾਅਦ ਵਿੱਚ ਇੱਦਾਂ ਕਹਿੰਦੇ ਸੀਗੇ ਵੀ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਾਨੂੰ ਲਗਨ ਦੇ ਨਾਲ, ਮਿਹਨਤ ਦੇ ਨਾਲ ਵੀ ਆਪਣੇ ਕਰਮ ਧਰਮ ਨਾਲ ਜੁੜੇ ਰਹਿਣਾ ਚਾਹੀਦਾ ਹੈ ਨਾ, ਮਿਹਨਤ ਕਰਨੀ ਚਾਹੀਦੀ ਆ। ਸੋ ਇਹ ਸਾਰੀਆਂ ਗੱਲਾਂ ਮੈਨੂੰ ਜਿਵੇਂ ਨਾ ਸਿੱਖਿਆਦਾਇਕ ਹੁੰਦੀਆਂ ਸੀ, ਪ੍ਰੇਰਨਾਦਾਇਕ ਹੁੰਦੀਆਂ ਸੀ, ਇਹ ਮੇਰੇ ਮਨ ਵਿੱਚ ਬੈਠ ਗਈਆਂ। ਫਿਰ ਮੈਂ ਪਾਸ਼ ਦੀ ਕਵਿਤਾ ਸੁਣੀ ਵੀ ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ, ਹੈ ਨਾ। ਸੋ ਇਹ ਸਾਹਿਤ ਹੀ ਆ ਜਿਹਨੇ ਮੈਨੂੰ ਮਤਲਬ ਇੱਦਾਂ ਮੇਰੀ ਲਗਨ ਨੂੰ ਪੱਕੀ ਕਰੀ ਰੱਖਿਆ, ਮੈਨੂੰ ਡੋਲਣ ਨਹੀਂ ਦਿੱਤਾ। ਇਹੋ ਜਿਹੀਆਂ ਗੱਲਾਂ ਬਾਤਾਂ ਹੀ ਸੀਗੀਆਂ। ਫਿਰ ਮੈਂ ਆਪ ਵੀ ਉਹੋ ਜਿਹੀਆਂ ਕਵਿਤਾਵਾਂ ਲਿਖਣ ਲੱਗ ਪਈ। ਫਿਰ ਕਦੇ ਕਦੇ ਇੱਦਾਂ ਵੀ ਹੁੰਦਾ ਸੀਗਾ ਵੀ ਜਦੋਂ ਮੈਂ ਕਿਤੇ ਮੇਰਾ ਹੌਸਲਾ ਟੁੱਟਦਾ ਸੀਗਾ, ਫਿਰ ਮੈਂ ਆਪਣੀਆਂ ਕਵਿਤਾਵਾਂ ਯਾਦ ਕਰਦੀ ਸੀ ਵੀ ਮੈਂ ਤਾਂ ਉਹ ਹਾਂ ਵੀ ਜਿਹਨੇ ਆਹ ਕਵਿਤਾ ਲਿਖੀ ਆ, ਵੀ ਮੈਂ ਇੱਦਾਂ ਕਿੱਦਾਂ ਹਾਰ ਸਕਦੀ ਹਾਂ, ਇੱਦਾਂ ਕਿੱਦਾਂ ਮੈਂ ਟੁੱਟ ਸਕਦੀ ਹਾਂ, ਵੀ ਮੈਂ ਤਾਂ ਉਹ ਹਾਂ ਜਿਹਨੇ ਲਿਖਿਆ ਵੀ ਮੇਰੇ ਖੰਭਾਂ 'ਚ ਇੰਨੀ ਕੁ ਪਰਵਾਜ਼ ਹੈ, ਜੇ ਮੈਂ ਚਾਹਾਂ ਤਾਂ ਅੰਬਰ ਵੀ ਸਰ ਕਰ ਲਵਾਂ, ਇਹ ਨਾ ਸਮਝੀਂ ਕਿ ਉੱਡਣਾ ਨਹੀਂ ਜਾਣਦੀ, ਤੇਰੇ ਕਦਮਾਂ 'ਚ ਜੇ ਮੈਂ ਬਸਰ ਕਰ ਲਵਾਂ।
ਕਿਆ ਬਾਤ ਹੈ।
ਸੋ ਮੈਂ ਕਿਹਾ ਵੀ ਮੈਂ ਦੂਜਿਆਂ ਨੂੰ ਪ੍ਰੇਰਨਾ ਦੇਣ ਵਾਲੀ ਆਪ ਕਿੱਦਾਂ ਹਾਰ ਸਕਦੀ ਹਾਂ। ਸੋ ਇਸ ਤਰ੍ਹਾਂ ਦੀਆਂ ਬਸ ਗੱਲਾਂ ਬਾਤਾਂ, ਜਿਵੇਂ ਮਨ ਵਿੱਚ ਸੋਚਾਂ ਚੱਲਦੀਆਂ ਹੁੰਦੀਆਂ ਨਾ, ਵੀ ਇੱਕ ਬੰਦੇ ਦੇ ਵਿੱਚ ਦੋ ਬੰਦੇ ਹੁੰਦੇ ਆ ਜਿਹੜੇ ਆਪਸ ਦੇ ਵਿੱਚ ਵਾਰਤਾਲਾਪ ਕਰਦੇ ਰਹਿੰਦੇ ਆ, ਹਮੇਸ਼ਾ ਡਾਇਲੋਗ ਚੱਲਦਾ ਰਹਿੰਦਾ ਆਪਣਾ ਆਪਣੇ ਨਾਲ ਹੀ।
ਬਿਲਕੁਲ।
ਸੋ ਉਹੀ ਬਸ ਜਿਹੜੀ ਅੰਦਰੀ ਅੰਤਰ ਮਨ ਦੀ ਆਵਾਜ਼ ਜਿਹਨੂੰ ਆਪਾਂ ਕਹਿੰਦੇ ਹਾਂ, ਅੰਤਰ ਮਨ ਦੀ ਆਵਾਜ਼ ਹੀ ਮੈਨੂੰ ਬਸ ਪ੍ਰੇਰਨਾ ਦਿੰਦੀ ਸੀਗੀ ਕਿ ਨਹੀਂ, ਹਾਰਨਾ ਨਹੀਂ, ਟੁੱਟਣਾ ਨਹੀਂ, ਡਿੱਗਣਾ ਨਹੀਂ, ਉੱਠਣਾ ਹੈ।
ਜੀ।
ਬਸ ਵੀ ਸੰਘਰਸ਼ ਹੀ ਜ਼ਿੰਦਗੀ ਦਾ ਦੂਜਾ ਨਾਮ ਆ।
ਜੂਝਦੇ ਰਹਿਣਾ।
ਬਿਲਕੁਲ, ਵਾਕਈ ਹੀ ਦੋਸਤੋ, ਜਦੋਂ ਅਸੀਂ ਔਰਤ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਅਸੀਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਔਰਤ ਦੀ ਆਜ਼ਾਦੀ ਦਾ ਮਤਲਬ ਇਹ ਹੁੰਦਾ ਹੈ ਕਿ ਉਸ ਨੂੰ ਸੁਪਨੇ ਵੇਖਣ ਦੀ ਆਜ਼ਾਦੀ ਹੋਵੇ, ਉਸ ਨੂੰ ਆਪਣੇ ਫੈਸਲੇ ਲੈਣ ਦੀ ਆਜ਼ਾਦੀ ਹੋਵੇ। ਕਦੇ ਵੀ ਆਪਾਂ ਆਜ਼ਾਦੀ ਦਾ ਮਤਲਬ ਇਹ ਨਹੀਂ ਕੱਢਦੇ ਕਿ ਆਜ਼ਾਦੀ ਮਤਲਬ ਆ ਕਿ ਕੋਈ ਉਸ 'ਤੇ ਕੋਈ ਰੋਕ ਟੋਕ ਨਾ ਹੋਵੇ ਜਾਂ ਉਹ ਕਿਸੇ ਦਾ ਕਹਿਣਾ ਨਾ ਮੰਨੇ ਜਾਂ ਆਪਣੇ ਮਨ 'ਚ ਜੋ ਆਏ ਉਹ ਕਰੇ। ਇੱਦਾਂ ਨਹੀਂ। ਹਮੇਸ਼ਾ ਅਸੀਂ ਇਹ ਗੱਲ ਕਰਦੇ ਹਾਂ ਕਿ ਆਜ਼ਾਦੀ ਦਾ ਮਤਲਬ ਇਹ ਹੁੰਦਾ ਹੈ ਕਿ ਔਰਤ ਨੂੰ ਇੱਕ ਸਮਾਨ ਅਧਿਕਾਰ ਮਿਲਣ ਆਪਣੇ ਪਰਿਵਾਰ ਦੇ ਵਿੱਚ, ਸਮਾਜ ਵਿੱਚ, ਤੇ ਔਰਤ ਆਪਣੇ ਸੁਪਨੇ ਵੇਖੇ, ਔਰਤ ਆਪਣੇ ਸੁਪਨਿਆਂ ਨੂੰ ਪੂਰਾ ਕਰੇ ਤੇ ਆਪਣੇ ਫੈਸਲੇ ਉਹ ਖੁਦ ਲੈ ਸਕੇ ਤੇ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕੇ। ਮੈਡਮ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਬਸ ਜਿਹੜੀ ਔਰਤ ਆ ਨਾ, ਉਹਦਾ ਸਨਮਾਨ ਕਰੀਏ ਅਤੇ ਜਿੱਥੇ ਵੀ ਉਹ ਕਿਤੇ ਹੈਗੀ ਆ ਵੀ ਤੁਹਾਨੂੰ ਲੱਗਦਾ ਵੀ ਇੱਥੇ ਸਾਨੂੰ ਇਹਦੀ ਸਹਾਇਤਾ ਕਰਨੀ ਚਾਹੀਦੀ ਆ, ਤਾਂ ਉਹ ਦੁੱਖ ਵਿੱਚ ਆ, ਕਸ਼ਟ ਵਿੱਚ ਆ, ਵੀ ਉਹਦੀ ਸਹਾਇਤਾ ਕਰਨੀ ਚਾਹੀਦੀ ਆ।
ਜੀ।
ਕਿਉਂਕਿ ਸਾਡੇ ਸਮਾਜ ਦੇ ਵਿੱਚ ਨਾਰੀ ਦੇ ਸਥਾਨ ਨੂੰ ਉੱਚ ਦਰਜੇ ਤੱਕ ਲਿਆਉਣ ਲਈ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਪਊਗਾ।
ਬਿਲਕੁਲ, ਵਾਕਈ ਹੀ ਦੋਸਤੋ, ਮੈਡਮ ਨੇ ਅੱਜ ਜੇ ਆਪਣੀ ਪਹਿਚਾਣ ਬਣਾਈ ਹੈ ਤੇ ਉਸ ਵਿੱਚ ਜਿੱਥੇ ਮੈਡਮ ਦੀ ਆਪਣੀ ਮਿਹਨਤ, ਲਗਨ, ਜਜ਼ਬਾ, ਹੌਸਲਾ, ਇੱਕ ਸੰਘਰਸ਼ ਹੈ, ਉੱਥੇ ਹੀ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਮੈਡਮ ਨੇ ਉਹਨਾਂ ਸਾਰੇ ਲੋਕਾਂ ਦਾ ਜ਼ਿਕਰ ਕੀਤਾ ਹੋਇਆ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਮੈਡਮ ਨੇ ਆਪਣੇ ਸੁਪਨਿਆਂ ਦੀ ਉਡਾਨ ਭਰੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਔਰਤ ਆਪਣੇ ਸੁਪਨਿਆਂ ਦੀ ਉਡਾਨ ਭਰੇ ਤੇ ਇਸ ਦੇ ਨਾਲ ਹੀ ਜ਼ਰੂਰੀ ਹੈ ਕਿ ਔਰਤ ਦੀ ਸਥਿਤੀ ਜੋ ਅੱਜ ਦੇ ਸਮੇਂ ਵਿੱਚ ਹੈ, ਵਾਕਈ ਹੀ ਬਹੁਤ ਵਧੀਆ ਹੈ। ਅੱਜ ਅਸੀਂ ਆਪਣੇ ਫੈਸਲੇ ਲੈ ਸਕਦੇ ਹਾਂ, ਪਰ ਬਹੁਤ ਜ਼ਰੂਰੀ ਹੈ ਕਿ ਔਰਤ ਜਿਹੜੀ ਹੈ ਆਪਣੀ ਸਥਿਤੀ ਨੂੰ ਸੁਧਾਰਨ ਦੇ ਲਈ, ਆਪਣੇ ਹੱਕ ਦੇ ਲਈ ਆਵਾਜ਼ ਖੁਦ ਵੀ ਚੁੱਕੇ, ਕਿਉਂਕਿ ਬਹੁਤ ਥਾਵਾਂ ਤੇ ਅਜਿਹਾ ਵੇਖਿਆ ਗਿਆ ਹੈ ਜਿੱਥੇ ਔਰਤ ਦੇ ਨਾਲ ਕਿਤੇ ਨਾ ਕਿਤੇ ਹਿੰਸਾ ਹੁੰਦੀ ਹੈ ਜਾਂ ਔਰਤ ਦੇ ਸੁਪਨਿਆਂ ਨੂੰ ਦਬਾਇਆ ਜਾ ਰਿਹਾ ਹੈ। ਉੱਥੇ ਖੁਦ ਔਰਤ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।